ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਬੀਤੇ ਦਿਨ ਪਿੰਡ ਅਮੀਰ ਸ਼ਾਹ ਵਾਲਾ ਨੇੜੇ ਮਖੂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਪਹਿਲਾ ਕਬੱਡੀ ਕੱਪ ਕਰਵਾਇਆ ਗਿਆ। ਸਵਰਗੀ ਸਰਦਾਰ ਮਹਿੰਦਰ ਸਿੰਘ ਅਤੇ ਸਵਰਗੀ ਸਰਦਾਰ ਪੂਰਨ ਸਿੰਘ ਸੰਧੂ ਦੀ ਯਾਦ ਦੇ ਵਿੱਚ ਪੂਰੇ ਸੰਧੂ ਪਰਿਵਾਰ ਵੱਲੋਂ ਪਿੰਡ ਅਮੀਰ ਸ਼ਾਹ ਵਾਲਾ ਦੇ ਵਿੱਚ ਪਹਿਲਾ ਕਬੱਡੀ ਕੱਪ ਕਰਵਾਇਆ ਗਿਆ। ਇਸ ਦੇ ਵਿੱਚ ਚਾਰ ਵੱਡੀਆਂ ਕਲੱਬਾਂ ਨੇ ਹਾਜ਼ਰੀ ਹਾਜ਼ਰੀ ਭਰੀ। ਸੋ ਅ, ਜਾਣਕਾਰੀ ਦੇ ਦਿੰਦੇ ਹਾਂ, ਚਾਰ ਵੱਡੀਆਂ ਕਲੱਬਾਂ ਦੇ ਨਾਂ ਦੱਸ ਦਿੰਦੇ ਹਾਂ। ਸ਼ਹੀਦ ਬਾਬਾ ਦੀਪ ਸਿੰਘ ਤੋਤਾ ਸਿੰਘ ਵਾਲਾ, ਮਾਝਾ ਕਬੱਡੀ ਕਲੱਬ ਘਰਿਆਲਾ, ਬਾਬਾ ਦੀਪ ਚੰਦ ਜੀ ਸਪੋਰਟਸ ਕਲੱਬ ਫਰੰਦੀਪੁਰ, ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਜੋਗੇ ਵਾਲਾ। ਇਹਦੇ ਵਿੱਚ ਜੇਕਰ ਪਹਿਲੇ ਸ- ਅ, ਸਥਾਨ ਦੀ ਗੱਲ ਕਰਦੇ ਹਾਂ ਤੇ ਪਹਿਲਾ ਇਨਾਮ ਜਿਹੜਾ ਹੈਗਾ ਸੀ ਇਕਾਹਠ ਹਜ਼ਾਰ ਰੁਪਏ, ਦੂਸਰਾ ਇਨਾਮ ਜੇਕਰ ਗੱਲ ਕਰਦੇ ਹਾਂ ਤੇ ਇਕਵੰਜਾ ਹਜ਼ਾਰ ਰੁਪਏ। ਤੇ ਜਿਹੜੇ ਬੈਸਟ ਰੇਡਰ ਜਾਫੀਆਂ ਨੂੰ ਜਿਹੜਾ ਸਰਪ੍ਰਾਈਜ਼ ਇਨਾਮ ਦੇ ਕੇ ਸਨਮਾਨਿਤ ਕੀਤਾ ਗਿਆ। ਇਹਦੇ ਵਿੱਚ ਪਹਿਲਾ ਸਥਾਨ ਤੋਤਾ ਸਿੰਘ ਵਾਲਾ ਟੀਮ ਨੇ ਹਾਸਲ ਕੀਤਾ, ਇਕਾਹਠ ਹਜ਼ਾਰ ਰੁਪਏ ਦਾ ਨਗਦ ਇਨਾਮ ਜਿੱਤਿਆ ਤੇ ਨਾਲ ਹੀ ਅਹ, ਜਿਹੜਾ ਦੂਸਰਾ ਸਥਾਨ ਜੋਗੇ ਵਾਲੇ ਦੀ ਕਲੱਬ ਨੇ ਜਿੱਤਿਆ। ਸੋ ਇਹਦੇ ਵਿੱਚ ਇਕਾਹਠ ਹਜ਼ਾਰ ਰੁਪਏ ਦਾ ਤੋਤਾ ਸਿੰਘ ਵਾਲਾ ਤੇ ਜੋਗਾ ਸਿੰਘ ਵਾਲੇ ਦੀ ਜਿਹੜੀ ਟੀਮ ਨੇ ਇਕਵੰਜਾ ਹਜ਼ਾਰ ਰੁਪਏ ਦਾ ਨਗਦ ਇਨਾਮ ਜਿੱਤਿਆ। ਜੇਕਰ ਕਮੈਂਟੇਟਰਾਂ ਦੀ ਗੱਲ ਕਰਦੇ ਹਾਂ ਤੇ ਇੱਥੇ ਮਨਦੀਪ ਕਾਲੀਏ ਵਾਲਾ, ਗੁਰਚਰਨ ਸਿੰਘ ਸਨੇਰ, ਰਾਜ ਮਿਹਰ ਸਿੰਘ ਵਾਲਾ ਤੇ ਰੁਪਿੰਦਰ ਜਲਾਲ ਨੇ ਜਿਹੜੀ ਕਮੈਂਟਰੀ ਦੀ ਭੂਮਿਕਾ ਨਿਭਾਈ। ਸੋ ਤਸਵੀਰਾਂ ਵੇਖਦੇ ਹਾਂ ਤੇ ਇੱਥੇ ਸਾਡੇ ਨਾਲ ਵਿਸ਼ੇਸ਼ ਤੌਰ ਤੇ ਕਿਸਾਨ ਯੂਨੀਅਨ ਦੇ ਆਗੂਆਂ ਨੇ ਗੱਲਬਾਤ ਕੀਤੀ ਹੈ ਕਿ ਸੰਧੂ ਪਰਿਵਾਰ ਨੇ ਗੱਲਬਾਤ ਕੀਤੀ ਹੈ। ਸੋ ਤਸਵੀਰਾਂ ਦੇਖਦੇ ਹਾਂ ਤੇ ਲੈਨੇ ਹੋਰ ਜਾਣਕਾਰੀ।
ਭਾਈ ਸਾਹਿਬ ਜੀ, ਕੀ ਨਾਂ ਹੈ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਸੂਬਾ ਪ੍ਰਧਾਨ ਜੀ ਦੇ ਨਾਲ ਮੇਰੀ ਸਾਰੀ ਟੀਮ।
ਠੀਕ ਹੈ ਜੀ।
ਤੇ ਮੈਂ ਅੱਜ ਅਸੀਂ ਅੱਜ ਇੱਥੇ ਸਾਡੀ ਸਮੁੱਚੀ ਟੀਮ ਪੰਜਾਬ ਕਿਸਾਨ ਯੂਨੀਅਨ ਬਾਗੀ ਦੀ ਸੰਧੂ ਪਰਿਵਾਰ ਦੇ ਗ੍ਰਹਿ ਪਿੰਡ ਅਮੀਰ ਸ਼ਾਹ ਵਾਲਾ ਵਿੱਚ ਪਹੁੰਚੀ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਅੱਜ ਆਪਣੇ ਨਗਰ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਇਆ। ਅਸੀਂ ਇਸ ਟੂਰਨਾਮੈਂਟ ਦੀ ਸੰਧੂ ਪਰਿਵਾਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਐਸੇ ਤਰ੍ਹਾਂ ਹੀ ਆਪਣੇ ਟੂਰਨਾਮੈਂਟ ਕਰਵਾਉਂਦੇ ਰਹਿਣ ਤੇ ਖਿਡਾਰੀਆਂ ਦਾ ਮਾਣ ਸਨਮਾਨ ਕਰਦੇ ਰਹਿਣ। ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਇਹਨਾਂ ਨੇ ਇਸ ਖੇਡ ਜਗਤ ਨੂੰ ਪਿਆਰ ਕਰਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਤੇ ਬੱਚ- ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਆ, ਜਿਵੇਂ ਕੋਈ ਨਸ਼ਿਆਂ ਵੱਲ ਜਾ ਰਿਹਾ, ਕੋਈ ਕਿੱਧਰ ਜਾ ਰਿਹਾ, ਜਿਹੜਾ ਇਹਨਾਂ ਦਾ ਉਪਰਾਲਾ ਉਹ ਬਹੁਤ ਵਧੀਆ ਕਿ ਜੇ ਸਾਡੇ ਨੌਜਵਾਨ ਜਾਂ ਸਾਡੇ ਬੱਚੇ ਕਬੱਡੀ ਦੀ ਕਬੱਡੀ ਵੱਲ ਜਾਣਗੇ ਤੇ ਸਾਡੇ ਨੌਜਵਾਨ ਬੱਚੇ ਜਿਹੜੇ ਨਸ਼ਿਆਂ ਤੋਂ ਬਚ ਸਕਣਗੇ। ਅਸੀਂ ਫਿਰ ਆਪਣੀ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਸਰਦਾਰ ਸੁਖਚੈਨ ਸਿੰਘ ਸੰਧੂ ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਇਸ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਬਖਸ਼ੇ ਤੇ ਨਾਲ ਇਸੇ ਤਰ੍ਹਾਂ ਹੀ ਇਹ ਪਰਿਵਾਰ ਸਾਰਾ ਅੱਗੇ ਵਾਸਤੇ ਖੇਡ ਜਗਤ ਵਿੱਚ ਮੱਲਾਂ ਮਾਰੇ। ਵਾਹਿਗੁਰੂ।
ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਹੁੰਦੇ ਰਹਿਣੇ ਚਾਹੀਦੇ ਲਗਾਤਾਰ ਇਲਾਕਿਆਂ 'ਚ ਸਾਰੇ 'ਚ।
ਅਸੀਂ ਤਾਂ ਚਾਹੁੰਦੇ ਹਾਂ ਕਿ ਜਿਵੇਂ ਇਹ ਇਹ ਸੰਧੂ ਪਰਿਵਾਰ ਨੇ ਕੀਤਾ, ਲਾਗੇ ਇਲਾਕੇ ਕੀ ਹਰੇਕ ਪਿੰਡ ਦੇ ਵਿੱਚ ਇਹ ਮੰਨ ਲਓ ਖੇਡ ਜਗਤ ਨੂੰ ਦੁਬਾਰਾ ਲੈ ਕੇ ਆਉਣ ਪੂਰੇ ਪੰਜਾਬ ਦੇ ਵਿੱਚ, ਕਿਉਂਕਿ ਪਹਿਲਾਂ ਆਪਾਂ ਵੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਸਾਡੇ ਬਜ਼ੁਰਗ ਕਿਸ ਤਰ੍ਹਾਂ ਹਰੇਕ ਘਰ ਦੇ ਵਿੱਚ ਇੱਕ ਇੱਕ ਮੱਲ ਹੁੰਦਾ ਸੀ, ਤੇ ਅਸੀਂ ਵੀ ਚਾਹੁੰਦੇ ਹਾਂ ਕਿ ਅੱਜ ਹਰੇਕ ਘਰ ਦੇ ਵਿੱਚ ਖਿਡਾਰੀ ਪੈਦਾ ਹੋਣ, ਤੇ ਜੇ ਖਿਡਾਰੀ ਪੈਦਾ ਹੋਣਗੇ ਤੇ ਇਹ ਨਸ਼ਿਆਂ ਦੀ ਜਿਹੜੀ ਅੱਜ ਕੱਲ੍ਹ ਚੂੜ ਇਹ ਤੋਂ ਬਚ ਸਕਣਗੇ।
ਪੂਰੇ ਪੰਜਾਬ ਦੇ ਵਿੱਚ, ਹੂੰ। ਹੂੰ।
ਇਹ ਜਿਹੜਾ ਸੰਧੂ ਪਰਿਵਾਰ ਦਾ ਉਪਰਾਲਾ ਬਹੁਤ ਵਧੀਆ ਵਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਭੰਡਾਲ, ਸੂਬਾ ਜਨਰਲ ਸਕੱਤਰ, ਪੰਜਾਬ ਕਿਸਾਨ ਯੂਨੀਅਨ ਬਾਗੀ, ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਠੀਕ ਹੈ ਜੀ। ਅੱਜ ਜਿਹੜਾ ਅ, ਕਬੱਡੀ ਕੱਪ, ਪਹਿਲਾ ਕਬੱਡੀ ਕੱਪ ਪਿੰਡ ਅਮੀਰ ਸ਼ਾਹ ਵਾਲੇ 'ਚ ਹੋਇਆ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਅ, ਅਸੀਂ ਪੂਰੀ ਦੀ ਪੂਰੀ ਮੈਨੇਜਮੈਂਟ ਕਮੇਟੀ ਨੂੰ ਬਹੁਤ-ਬਹੁਤ ਮੁਬਾਰਕ ਦਿੰਦੇ ਹਾਂ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਤੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਕਿ ਜਿਹੜਾ ਸੰਧੂ ਪਰਿਵਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ ਬਹੁਤ ਹੀ ਸ਼ਲਾਘਾਯੋਗ ਹੈ, ਤੇ ਅਸੀਂ ਆਸ ਕਰਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਵੀ ਇਹ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਗੇ। ਤੇ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ ਨੇ, ਵੱਖ-ਵੱਖ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਅ, ਰਾਜਨੀਤਿਕ ਜਥੇਬੰਦੀਆਂ, ਸਾਰਿਆਂ ਨੂੰ ਅਸੀਂ ਬਹੁਤ-ਬਹੁਤ ਆਪਣੀ ਅ, ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਤੇ ਪੰਜਾਬ ਕਿਸਾਨ ਯੂਨੀਅਨ ਬਾਗੀ ਵੱਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਅ- ਮੈਂ ਤੁਹਾਡਾ ਆਪਣਾ ਦਾਸ ਡਾਕਟਰ ਸੁਖਚੈਨ ਸਿੰਘ ਸੰਧੂ, ਪਿੰਡ ਅਮੀਰ ਸ਼ਾਹ ਤੋਂ। ਅੱਜ ਸਾਡੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਅਸੀਂ ਕਬੱਡੀ ਟੂਰਨਾਮੈਂਟ ਕਰਵਾਇਆ ਸੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਿਆਸੀ ਪਾਰਟੀਆਂ, ਵੱਖ-ਵੱਖ ਤਰ੍ਹਾਂ ਦੀਆਂ ਕਿਸਾਨ ਜਥੇਬੰਦੀਆਂ ਤੇ ਹਲਕੇ ਦੀਆਂ ਮੋਹਤਬਰ ਸ਼ਖਸੀਅਤਾਂ ਤੇ ਸੰਗਤਾਂ ਪਹੁੰਚੀਆਂ। ਅਸੀਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਇੱਥੇ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਆ, ਤੇ ਖਿਡਾਰੀਆਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਦੇ ਟਾਈਮ ਦੇ ਵਿੱਚ ਰਹਿ ਕੇ ਤੇ ਸੱਟ ਫੇਟ ਬਿਨਾਂ ਖਾਧੇ ਸਾਰਾ ਮੈਚ ਕੰਪਲੀਟ ਕੀਤੇ ਆ।
ਠੀਕ ਹੈ।
ਤੋਤੇ ਵਾਲੇ ਦੀ ਟੀਮ ਜੇਤੂ ਅ, ਰਹੀ ਆ, ਉਹਨਾਂ ਨੂੰ ਇਨਾਮ ਹੁਣ ਵੰਡ ਦਿੱਤੇ ਜਾਣਗੇ ਤੇ ਅਸੀਂ ਸਾਰੀਆਂ ਹੀ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਇਹ ਲਗਾਤਾਰ ਉਪਰਾਲੇ ਹੁੰਦੇ ਰਹਿਣਗੇ ਪਿੰਡ ਵੱਲੋਂ ਜੀ?
ਹਾਂਜੀ ਹਾਂਜੀ, ਪਿਛਲੇ ਪੰਜ ਸਾਲ ਤੋਂ ਪਹਿਲਾਂ ਕ੍ਰਿਕਟ ਟੂਰਨਾਮੈਂਟ ਹੁੰਦੇ ਸੀ, ਇਸ ਵਾਰ ਅਸੀਂ ਆਪਦੇ ਪੁਰਖਿਆਂ ਦੀ ਯਾਦ ਵਿੱਚ ਪਹਿਲਾ ਕਬੱਡੀ ਕੱਪ ਕਰਾਇਆ ਤੇ ਅੱਗੇ ਵੀ ਗੁਰੂ ਮਹਾਰਾਜ ਕਿਰਪਾ ਕਰਨ ਇਸੇ ਤਰੀਕੇ ਉਪਰਾਲੇ ਹੁੰਦੇ ਰਹਿਣਗੇ।
ਠੀਕ ਹੈ। ਠੀਕ ਹੈ।
ਤੇ ਹੋਰ ਵੱਧ ਤੋਂ ਵੱਧ ਅਸੀਂ ਤਾਂ ਹੋਰ ਵੀ ਸੰਗਤਾਂ ਨੂੰ ਕਹਿੰਦੇ ਆ ਕਿ ਇਹੋ ਜਿਹੇ ਛੋਟੇ ਛੋਟੇ ਮੈਚ, ਜ਼ਿਆਦਾ ਨਹੀਂ ਤੇ ਛੋਟੇ ਛੋਟੇ ਮੈਚ ਰੂਪੀ ਜਦੋਂ ਤੁਸੀਂ ਕਰਦੇ ਹੋ, ਉਹ ਕਿਸੇ ਟਾਈਮ ਇੱਕ ਲਹਿਰ ਬਣ ਜਾਂਦੇ ਆ।
ਹੂੰ। ਹੂੰ।
ਮੈਨੂੰ ਅੱਜ ਵੀ ਯਾਦ ਹੈ ਕਿ ਜਦੋਂ ਅਸੀਂ ਪਹਿਲਾ ਕ੍ਰਿਕਟ ਟੂਰਨਾਮੈਂਟ ਆਪਦੇ ਪਿਤਾ ਦੀ ਯਾਦ 'ਚ ਕਰਵਾਇਆ ਸੀ ਤੇ ਅਸੀਂ ਪਹਿਲਾ ਇਨਾਮ ਇੱਕੀ ਸੌ ਤੇ ਗਿਆਰਾਂ ਸੌ ਰੱਖਿਆ ਸੀ, ਤੇ ਅੱਜ ਉਹੀ ਇਨਾਮ ਇਕਾਹਠ ਹਜ਼ਾਰ ਤੇ ਇਕਵੰਜਾ ਹਜ਼ਾਰ ਹੋ ਗਿਆ।
ਹੂੰ। ਠੀਕ ਹੈ। ਠੀਕ ਹੈ।
ਤੇ ਇਸੇ ਤਰੀਕੇ ਅੱਗੇ ਅਸੀਂ ਵਧਾਉਂਦੇ ਰਹਿਣਾ, ਤੇ ਸਾਰੇ ਹੀ ਜਦੋਂ ਲਹਿਰ ਬਣ ਜਾਂਦੀ ਹੈ ਤੇ ਉਦੋਂ ਅੱਗੇ ਦੀ ਅੱਗੇ ਨਾਮ ਤੇ ਸਾਰਾ ਕੁਝ ਵੱਧਦਾ ਰਹਿੰਦਾ ਜੀ।
ਸਹਿਯੋਗ ਦੇਣ ਵਾਲੇ ਵੀ ਹੋ ਜਾਂਦੇ ਆ ਜੀ ਤੇ ਅ, ਹਰੇਕ ਤਰ੍ਹਾਂ।
ਐਨ ਆਰ ਆਈ ਵੀਰ ਪਿੰਡ ਦੇ ਵੀ ਆ ਤੇ ਬਾਹਰੋਂ ਹੋਰ ਵੀ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਹੂੰ।
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਬਹੁਤ ਜ਼ਿਆਦਾ ਸਹਿਯੋਗ ਦਿੰਦੇ। ਇੱਕ ਛੋਟਾ ਜਿਹਾ ਸੱਦਾ ਜਦੋਂ ਲੱਗਦਾ ਕਿ ਟੂਰਨਾਮੈਂਟ ਆ ਗਿਆ ਜੀ, ਇੱਕ ਮਹੀਨਾ ਪਹਿਲਾਂ ਹੀ ਆਪਦੀਆਂ ਤਿਆਰੀਆਂ ਜਾਂ ਸੇਵਾ ਰੂਪੀ ਜਾਂ ਜਿਵੇਂ ਵੀ ਸੇਵਾ ਹੁੰਦੀ ਹੈ, ਉਸੇ ਤਰੀਕੇ ਉਹ ਆਪਦਾ ਵਿੱਚ ਯੋਗਦਾਨ ਪਾ ਦਿੰਦੇ।
ਧੰਨਵਾਦ ਭਾਜੀ, thank you ਜੀ, ਓਕੇ।
ਵਾਹਿਗੁਰੂ ਜੀ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਰੀਰ ਸੋਹਣਾ, ਖੇਡ ਸੋਹਣੀ, ਵੱਖਰੀ ਖੇਡ ਦਾ ਮਾਲਕ। ਆਓ ਜੋਗੇ ਵਾਲੀਆ ਕੀਪਾ ਕਰਦਾ ਕੋਸ਼ਿਸ਼, ਪਰ ਨੰਬਰ ਨੰਬਰ ਰੇਡਰ ਦਾ ਨੰਬਰ। ਇਸ ਵੇਲੇ ਨੌਜਵਾਨ ਅਰਸ਼ ਲੋਹਗੜ੍ਹ ਪਿੰਡ ਵਾਲਾ ਆਪਣੀ ਟੀਮ ਦੇ ਲਈ ਜੁੜ ਗਿਆ ਹੈ। ਚੱਲ ਵੀ ਸੰਧੀਰੇ ਵਾਲਿਆ, ਪਾ ਵੀ ਕਬੱਡੀ। ਨੌਜਵਾਨ ਹੈ ਇਹ, ਹਰਮਨ ਹੈ, ਇਹ ਸੰਧੀਰੇ ਦੀ ਧਰਤੀ ਦਾ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਠੰਡੀ ਠੰਡੀ ਹਵਾ ਚੱਲਦੀ ਹੈ। ਆਓ ਮੇਰੇ ਵੀਰੋ, ਇਸ ਵੇਲੇ ਨੌਜਵਾਨ ਗੱਭਰੂ ਗਗਨ ਸੂਰੇ ਵਾਲੇ ਪਿੰਡ ਦਾ ਕਰਦਾ ਕੋਸ਼ਿਸ਼। ਅੱਜ ਜੋਗੇ ਵਾਲੀਏ ਗਗਨ ਦੇ ਇਲਾਕੇ ਦੇ ਵਿੱਚ ਆਖੂਗਾ, ਅੱਜ ਉਹਦੇ ਪਿੰਡਾਂ ਦੇ ਵਿੱਚ ਕਬੱਡੀ ਹੋ ਰਹੀ ਹੈ। ਬਹੁਤ ਸਿਰੇ ਦੇ ਮੈਚ ਔਰ ਸਿੰਘਪਾਲ ਜੀ ਨੇ ਫੈਸਲਾ ਕਰ ਦਿੱਤਾ ਵੀ ਪੁਆਇੰਟ ਜਿਹੜਾ ਹੈ ਸੂਰੇ।
ਮੇਰੇ ਵੀਰੋ, ਜੇ ਤਿੰਨ ਸਾਲ ਤਗੜਾ ਖੇਡਦਾ ਹੈ ਤੇ ਯੂ ਐਸ ਏ ਵਾਲੇ ਗਰੁੱਪ ਵਾਲੇ ਭਰਾ ਕਹਿੰਦੇ ਐ ਰੂਬੀਕੌਨ ਗੱਡੀ ਦੇ ਨਾਲ ਵੱਡਾ ਸਨਮਾਨ ਹੋਣਾ ਮੇਰੇ ਵੀਰੋ। ਨਾਲ ਤੀਰਥ ਦਵਾਰ, ਬਹੁਤ ਵੱਡਾ ਧੰਨਵਾਦ ਹੈ ਨਿਊਜ਼ੀਲੈਂਡ ਵਾਲੇ ਸਾਡੇ ਖੇਡ ਪ੍ਰਮੋਟਰ। ਲਓ ਇਧਰਲੇ ਪਾਸੇ, ਲਓ ਸਾਹਮਣੇ ਮਲੇਰਕੋਟਲੇ ਵਾਲਾ ਇਧਰਲੇ ਪਾਸੇ ਦਿਲਵਰ ਮੇਰੇ ਵੀਰੋ, ਪਰ ਮੁੰਨਾ ਹੈ ਖੋਜੇ ਵਾਲ ਗਿਆ। ਲਓ ਪੁਆਇੰਟ ਆਪਣੀ ਟੀਮ ਦੇ ਖਾਤੇ ਹੈ। ਸਾਡੇ ਵੀਰ ਨੇ ਕੁਲਵਿੰਦਰ ਸੰਧੂ ਸਾਹਿਬ ਨੇ, ਕੁਲਵਿੰਦਰ ਸੰਧੂ ਸਾਡਾ ਵੀਰ, ਜੀਤ ਸਰਪੰਚ ਸ਼ੇਰਪੁਰ ਜਗਰੂਪ ਮਾਰੀ ਬੇਕਾ। ਹਾਂ, ਲਓ ਇਧਰਲੇ ਪਾਸੇ ਦੇਖੀਏ ਜਸ ਮਾਰਸ ਸਿੰਘ ਸੰਧੂ ਦੀ ਕਬੱਡੀ। ਆਹ ਹੋਈ ਗੱਲ ਡੀਪੀ ਸਾਹਿਬ, ਹੋਈ ਗੱਲ ਹੋ ਗਈ। ਇਹਨੇ ਲੈ ਵਾਲੇ ਤੁਹਾਡੇ ਸੰਧੂ ਦਾ ਸਨਮਾਨ ਹੋ ਰਿਹਾ ਹੈ। ਇੱਕ ਵਾਰੀ ਮੈਂ ਫੇਰ ਵੱਡਾ ਧੰਨਵਾਦ ਕਰਦਾ ਸਾਰੀ ਸੰਧੂ ਫੈਮਿਲੀ ਦਾ। ਲਓ ਖੁੱਲ੍ਹੇ ਮੋਟਰਸਾਈਕਲ ਨਾਲ ਸਨਮਾਨ ਹੋਇਆ ਹੈ। ਜਸ ਵਾਰਸ ਸੰਧੂ ਬੈਠਾ ਬੁੱਲ ਦੇ ਉੱਪਰ।